ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-135, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ 24ਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਣੈ ਦੇਣ ਨ ਅੰਤ। ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਣ ਕੇਤੇ ਬਿਲਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਇਹ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ ਊਚਾ ਥਾਉ, ਊਚੇ ਊਪਰ ਊਚਾ ਨਾਉ। ਏਵਡ ਊਚਾ ਹੋਵੈ ਕੋਇ, ਤਿਸ ਊਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਅਰਥਾਤ ਅੰਤ ਨ ਸਿਫਤੀ ਕਹਿਣ ਨ ਅੰਤ, ਭਾਵ ਉਸ ਮਹਾਨ ਈਸ਼ਵਰ ਵਾਹਿਗੁਰੂ ਜੀ ਦੀਆਂ ਸਿਫਤਾਂ ਦਾ, ਉਪਮਾ ਦਾ, ਵਡਿਆਈਆਂ ਦਾ ਅੰਤ ਨਹੀਂ ਪਾਇਆ ਜਾ ਸਕਦਾ ਤੇ ਨਾ ਹੀ ਇਹ ਵਡਿਆਈਆਂ ਗਿਣੀਆਂ ਜਾ ਸਕਦੀਆਂ ਹਨ ਤੇ ਨਾ ਉਸ ਦੀਆਂ ਵਡਿਆਈਆਂ ਨੂੰ ਕਥਨ ਕਰਨ ਦਾ ਕੋਈ ਅੰਤ ਹੈ। ਕੋਈ ਕਥਨ ਕਰ ਹੀ ਨਹੀਂ ਸਕਦਾ, ਕਿਉਂਕਿ ਉਹ ਬੇਅੰਤ ਹੈ। ਅੰਤ ਨ ਕਰਣੈ ਦੇਣ ਨ ਅੰਤ, ਭਾਵ ਉਸ ਦੇ ਕੀਤੇ ਹੋਏ ਕੰਮ, ਜਿਵੇਂ ਕਿ ਸ੍ਰਿਸ਼ਟੀ ਦੀ ਰਚਨਾ, ਜਿਸ ਦਾ ਕੋਈ ਅੰਤ ਨਹੀਂ ਹੈ, ਕਿਉਂਕਿ ਉਸ ਵਿੱਚ ਬੇਅੰਤ ਜੀਵ ਜੰਤੂ, ਧਰਤੀਆਂ, ਆਕਾਸ਼, ਦਰਿਆਵਾਂ ਦਾ ਤੇ ਹੋਰ ਬਹੁਤ ਕੁਝ ਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ। ਫਿਰ ਇਸ ਸਾਜੀ ਹੋਈ ਸਾਰੀ ਸ੍ਰਿਸ਼ਟੀ ਦੇ ਸਾਰੇ ਲੋਕਾਂ ਨੂੰ, ਸਾਰੇ ਜੀਵਾਂ ਨੂੰ ਦਾਤਾਂ ਦੇਣ ਦਾ ਜੋ ਸਿਲਸਿਲਾ ਹੈ, ਉਸ ਦਾ ਵੀ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਉਸ ਦੀਆਂ ਦਾਤਾਂ ਬੇਅੰਤ ਹਨ ਤੇ ਸਭ ਜੀਵਾਂ ਨੂੰ ਦਿੱਤੀਆਂ ਜਾ ਰਹੀਆਂ ਹਨ।
ਅੰਤ ਨ ਵੇਖਣ ਸੁਣਨ ਨ ਅੰਤ। ਭਾਵ ਪ੍ਰਭੂ ਦੀ ਸਰਬ ਵਿਆਪਕ ਰਚਨਾ ਨੂੰ ਵੇਖ-ਵੇਖ ਕੇ ਜਾਂ ਸੁਣ-ਸੁਣ ਕੇ ਅੱਖਾਂ ਤੇ ਕੰਨ ਥੱਕ ਜਾਣਗੇ, ਪਰ ਉਸ ਦਾ ਅੰਤ ਵੇਖਿਆ ਜਾਂ ਸੁਣਿਆ ਨਹੀਂ ਜਾ ਸਕੇਗਾ। ਅੰਤ ਨ ਜਾਪੈ ਕਿਆ ਮਨ ਮੰਤ। ਭਾਵ ਮਹਾਨ ਪਰਮਾਤਮਾ ਨੂੰ ਜਿਵੇਂ-ਜਿਵੇਂ ਮਨੁੱਖ ਵਿਚਾਰਦਾ ਹੈ ਤੇ ਵਿਚਾਰਦੇ-ਵਿਚਾਰਦੇ ਉਸ ਨੂੰ ਇਹ ਜਾਪਣ ਲੱਗਦਾ ਹੈ ਕਿ ਈਸ਼ਵਰ ਦਾ ਅੰਤ ਨਹੀਂ ਪੈ ਸਕਦਾ। ਜਿਵੇਂ-ਜਿਵੇਂ ਮੈਂ ਸੋਚਦਾ ਹਾਂ, ਹੋਰ ਤੇ ਹੋਰ ਅੱਗੇ ਪ੍ਰਗਟ ਹੁੰਦਾ ਜਾਂਦਾ ਹੈ। ਮਨੁੱਖੀ ਮਨ ਦਾ ਮੰਤਵ ਅੰਤ ਪਾਉਣ ਦਾ ਪੂਰਾ ਨਹੀਂ ਹੁੰਦਾ। ਅੰਤ ਨ ਜਾਪੈ ਕੀਤਾ ਆਕਾਰ। ਭਾਵ ਮਨੁੱਖੀ ਮਨ ਪ੍ਰਭੂ ਦੀ ਰਚਨਾ ਦਾ ਅੰਤ ਵੇਖਣ ਦੇ ਸਮਰੱਥ ਨਹੀਂ ਹੈ, ਕਿਉਂਕਿ ਉਸ ਦੀ ਰਚਨਾ ਦਾ ਆਕਾਰ ਹੀ ਏਡਾ ਵੱਡਾ ਹੈ ਕਿ ਮਨੁੱਖ ਦਾ ਮਨ ਉੱਥੋਂ ਤੱਕ ਪਹੁੰਚ ਹੀ ਨਹੀਂ ਸਕਦਾ। ਅੰਤ ਨ ਜਾਪੈ ਪਾਰਾਵਾਰ। ਈਸ਼ਵਰ ਦੇ ਸਾਰੇ ਪਸਾਰੇ ਦਾ ਕੋਈ ਸ਼ੁਰੂ ਤੇ ਅੰਤ ਹੈ ਹੀ ਨਹੀਂ। ਉਸ ਦਾ ਲੇਖਾ ਜੋਖਾ ਨਹੀਂ ਹੋ ਸਕਦਾ। ਇਹੀ ਗੱਲ ਮਨੁੱਖੀ ਦਿਮਾਗ ਨੂੰ ਜਾਪਦੀ ਹੈ। ਅੰਤ ਕਾਰਣ ਕੇਤੇ ਬਿਲਲਾਹੇ। ਪ੍ਰਭੂ ਦੇ ਅੰਤ ਨੂੰ ਜਾਣਨ ਲਈ ਕਈ ਮਨੁੱਖ ਤਰਲੇ ਲੈ ਲੈ ਕੇ ਥੱਕ ਗਏ ਤੇ ਖਤਮ ਹੋ ਗਏ, ਪਰ ਅੰਤ ਨਹੀਂ ਪਾ ਸਕੇ। ਤਾ ਕੇ ਅੰਤ ਨ ਪਾਏ ਜਾਹੇ। ਉਸ ਮਹਾਨ ਪਰਮੇਸ਼ਵਰ ਦਾ ਅੱਜ ਤੱਕ ਕੋਈ ਵੀ ਅੰਤ ਨਹੀਂ ਪਾਇਆ ਜਾ ਸਕਿਆ। ਬੇਅੰਤ ਦਾ ਕੋਈ ਕੀ ਅੰਤ ਪਾ ਸਕਦਾ ਹੈ? ਮਨੁੱਖੀ ਦਿਮਾਗ ਦੀ ਕੋਈ ਏਡੀ ਹਸਤੀ ਨਹੀਂ ਹੈ ਕਿ ਉਹ ਨਿਗੂਣਾ ਜਿਹਾ ਹੋਣ ਕਰਕੇ ਏਡੇ ਵੱਡੇ ਮਹਾਨ ਈਸ਼ਵਰ, ਜਿਸ ਦਾ ਕੋਈ ਹਿਸਾਬ ਕਿਤਾਬ ਹੈ ਹੀ ਨਹੀਂ, ਕਿਤਨਾ ਵੱਡਾ ਹੈ, ਕਿਤਨੀਆਂ ਲੱਖਾਂ ਕਰੋੜਾਂ ਧਰਤੀਆਂ, ਪਤਾਲਾਂ, ਆਕਾਸ਼ਾਂ ਦਾ ਮਾਲਕ ਹੈ। ਮਨੁੱਖੀ ਦਿਮਾਗ ਕੀ ਅੰਤ ਪਾ ਸਕਦਾ ਹੈ?
ਇਹ ਅੰਤ ਨ ਜਾਣੈ ਕੋਇ। ਗੁਰੂ ਜੀ ਕਹਿੰਦੇ ਹਨ, ਮਹਾਨ ਪ੍ਰਭੂ ਦਾ ਅੰਤ ਕੋਈ ਵੀ ਨਹੀਂ ਜਾਣ ਸਕਦਾ। ਬਹੁਤਾ ਕਹੀਐ ਬਹੁਤਾ ਹੋਇ। ਬਸ ਮਹਾਨ ਈਸ਼ਵਰ ਨੂੰ ਮਹਾਨ ਮਹਾਨ ਹੀ ਕਹੀਏ ਤੇ ਕਹਿੰਦੇ ਹੀ ਰਹੀਏ, ਉਸ ਦੀ ਉਪਮਾ ਦੇ ਅੰਬਾਰ ਲਗਾਈਏ, ਤਾਂ ਸਾਡੇ ਮਨ ਦੀ ਅਵਸਥਾ ਵੀ ਉੱਚੀ ਚੰਗੀ ਹੋ ਜਾਵੇਗੀ। ਵੱਡਾ ਸਾਹਿਬ ਊਚਾ ਥਾਉ। ਮਹਾਨ ਵਾਹਿਗੁਰੂ ਜੀ ਦਾ ਸਿੰਘਾਸਨ ਵੀ ਵੱਡਾ ਹੈ, ਸਭ ਤੋਂ ਵੱਡਾ ਹੈ। ਭਾਵ ਸਾਰੀ ਸ੍ਰਿਸ਼ਟੀ, ਸਾਰੇ ਬ੍ਰਹਿਮੰਡ ਦੇ ਉੱਤੇ ਉਸ ਦਾ ਰਾਜ ਹੈ। ਏਡਾ ਵੱਡਾ ਹੀ ਉਸ ਦਾ ਸਿੰਘਾਸਨ ਹੈ, ਜਿੱਡੀ ਵੱਡੀ ਉਸ ਦੀ ਰਚਨਾ ਹੈ। ਉਸ ਦਾ ਸਥਾਨ ਜੋ ਦਿਸਦਾ ਨਹੀਂ ਹੈ, ਪਰ ਸਭ ਤੋਂ ਉੱਚਾ ਹੈ। ਉਹੀ ਸਰਬ ਸ਼ਕਤੀਮਾਨ, ਸਰਬ ਵਿਆਪਕ, ਇੱਕੋ ਇੱਕ ਹਸਤੀ ਹੈ। ਉਸ ਦਾ ਹੋਰ ਕੋਈ ਲਾਸਾਨੀ ਨਹੀਂ ਹੈ, ਕੋਈ ਸ਼ਰੀਕ ਨਹੀਂ ਹੈ, ਬਸ ਉਹ ਆਪੇ ਹੀ ਆਪ ਹੈ। ਊਚੇ ਉੱਪਰ ਊਚਾ ਨਾਉ। ਮਹਾਨ ਉੱਚੇ ਸੁੱਚੇ ਪ੍ਰਭੂ ਨਾਲੋਂ ਉਸ ਦਾ ਨਾਮ ਹੋਰ ਉੱਚਾ ਹੈ, ਹੋਰ ਵੱਡਾ ਹੈ, ਕਿਉਂਕਿ ਕਿਸੇ ਵੀ ਚੀਜ਼ ਦੇ ਗੁਣ ਜਾਣਨੇ ਹੋਣ ਤਾਂ ਉਸ ਦੇ ਨਾਮ ਤੋਂ ਹੀ ਜਾਣੇ ਜਾਂਦੇ ਹਨ। ਅਸੀਂ ਪ੍ਰਭੂ ਦਾ ਨਾਮ ਕੋਈ ਵੀ ਲੈ ਲਈਏ, ਵਾਹਿਗੁਰੂ ਆਖੀਏ, ਤਾਂ ਮਨ ਵਿੱਚ ਆਵੇਗਾ, ਵਾਹਿਗੁਰੂ ਕਿੱਡਾ ਵੱਡਾ ਹੈ। ਸਾਹਮਣੇ ਆਵੇਗਾ ਕਿ ਉਹ ਬੇਅੰਤ ਹੈ, ਬੇਅੰਤ ਗੁਣਾਂ ਦਾ ਮਾਲਕ ਹੈ। ਜਿਵੇਂ ਕਿਸੇ ਮਹਾਰਾਜੇ ਦਾ ਨਾਮ ਲਵਾਂਗੇ ਤਾਂ ਸਾਨੂੰ ਉਸ ਦਾ ਪਤਾ ਲੱਗ ਜਾਵੇਗਾ ਕਿ ਉਹ ਕਿਸੇ ਦੇਸ਼ ਦਾ ਰਾਜਾ ਹੈ, ਉਸ ਦੇ ਦੇਸ਼ ਵਿੱਚ ਕਿੰਨੇ ਲੋਕ ਹਨ, ਕਿਹੋ ਜਿਹੇ ਘਰ ਹਨ। ਪ੍ਰਭੂ ਦੇ ਸਾਰੇ ਕੀਤੇ ਹੋਏ ਕੰਮਾਂ ਵਿੱਚ ਉਸ ਦੇ ਗੁਣ ਹਨ ਤੇ ਗੁਣਾਂ ਕਾਰਨ ਹੀ ਉਸ ਦਾ ਨਾਮ ਸਾਨੂੰ ਉੱਚਾ ਲੱਗਦਾ ਹੈ। ਏਵਡ ਊਚਾ ਹੋਵੈ ਕੋਇ, ਤਿਸ ਊਚੇ ਕੋ ਜਾਣੈ ਸੋਇ। ਮਹਾਨ ਪਰਮੇਸ਼ਵਰ ਜਿਤਨਾ ਕੋਈ ਹੋਰ ਵੱਡਾ ਹੋਵੇ, ਉਸ ਦੇ ਬਰਾਬਰ ਦਾ ਕੋਈ ਹੋਰ ਹੋਵੇ, ਤਾਂ ਉਹੀ ਸਿਰਫ ਪਰਮੇਸ਼ਵਰ ਨੂੰ ਜਾਣ ਸਕਦਾ ਹੈ ਤੇ ਉਸ ਬਾਰੇ ਦੱਸ ਸਕਦਾ ਹੈ। ਇਸ ਤੋਂ ਇਲਾਵਾ ਹੋਰ ਕੋਈ ਨਹੀਂ। ਸਿਰਫ ਤੇ ਸਿਰਫ ਇੱਕ ਹੀ ਪਰਮੇਸ਼ਵਰ ਹੈ, ਦੂਜਾ ਇਸ ਦੇ ਤੁਲ ਕੋਈ ਨਹੀਂ। ਜੇਵਡ ਆਪ ਜਾਣੈ ਆਪ ਆਪ।
ਜਿੱਡਾ ਉਹ ਮਹਾਨ ਪ੍ਰਭੂ ਆਪ ਹੈ, ਉਸ ਨੂੰ ਉਹ ਆਪ ਹੀ ਜਾਣਦਾ ਹੈ। ਆਪਣੀ ਵਿਆਪਕਤਾ ਦਾ ਉਸ ਨੂੰ ਹੀ ਪਤਾ ਹੈ। ਹੋਰ ਕੋਈ ਜਾਣ ਹੀ ਨਹੀਂ ਸਕਿਆ ਤੇ ਨਾ ਜਾਣ ਸਕੇਗਾ, ਕਿਉਂਕਿ ਉਸ ਦਾ ਕੋਈ ਪਾਰਾਵਾਰ ਨਹੀਂ। ਉਸ ਦੇ ਸ਼ੁਰੂ ਅੰਤ ਦਾ ਪਤਾ ਨਹੀਂ। ਉਹ ਬੇਅੰਤ ਹੈ, ਅਪਰੰਪਾਰ ਹੈ, ਬੇਅਥਾਹ ਹੈ ਤੇ ਬੇਅੰਤ ਗੁਣਾਂ ਨਾਲ ਹੀ ਭਰਪੂਰ ਹੈ। ਨਾਨਕ ਨਦਰੀ ਕਰਮੀ ਦਾਤ। ਅੰਤ ਵਿੱਚ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਮਹਾਨ ਸਿਫਤਾਂ ਵਾਲੇ ਪਰਮੇਸ਼ਵਰ ਦੀ ਬਖਸ਼ਿਸ਼ ਨਾਲ, ਉਸ ਦੀ ਮਿਹਰ ਨਾਲ, ਈਸ਼ਵਰ ਦੇ ਰਾਹ ਤੁਰਨ ਕਰਕੇ ਮਨੁੱਖ ਦੇ ਕਰਮ ਪਵਿੱਤਰ ਹੋ ਜਾਂਦੇ ਹਨ ਤੇ ਉਸ ਨੂੰ ਪਵਿੱਤਰਤਾ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਭਾਵ ਬਗੈਰ ਪਰਮੇਸ਼ਵਰ ਦੀ, ਵਾਹਿਗੁਰੂ ਜੀ ਦੀ ਕਿਰਪਾ ਤੋਂ ਮਨੁੱਖ ਪਵਿੱਤਰ ਨਹੀਂ ਹੋ ਸਕਦਾ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।